Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਚਾਈਨਾ ਡੋਰ ਵਿਕਰੀ ਬੰਦ ਨਾ ਹੋਣ ਕਾਰਨ ਸ਼ਿਵ ਸੈਨਾ ਨੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਅਦਾਲਤ ਵਿੱਚ ਖਿੱਚਣ ਦਾ ਐਲਾਨ ਕਰ ਦਿੱਤਾ ਹੈ। ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਮੀਤ ਪ੍ਰਧਾਨ ਹਰਵਿੰਦਰ ਸੋਨੀ ਨੇ ਪੱਤਰਕਾਰਾਂ ਦੇ ਸਾਹਮਣੇ ਦਾਅਵਾ ਕੀਤਾ ਹੈ ਕਿ ਅਧਿਕਾਰੀਆਂ ਵੱਲੋਂ ਸਿਰਫ ਛੋਟੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ, ਜਦਕਿ ਚਾਈਨਾ ਡੋਰ ਵੇਚਣ ਵਾਲੇ ਹੋਲਸੇਲਰ ਸਰੇਆਮ ਡੋਰ ਵੇਚਣ ਦਾ ਕੰਮ ਕਰ ਰਹੇ ਹਨ। ਦੂਜੇ ਪਾਸੇ ਖੂਨੀ ਡੋਰ ਕਾਰਨ ਹੋ ਰਹੀਆਂ ਦੁਰਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਕਈ ਲੋਕ ਜ਼ਖਮੀ ਹੋ ਚੁੱਕੇ ਹਨ ਤੇ ਕਈ ਜਾਨਾਂ ਵੀ ਗਵਾ ਚੁੱਕੇ ਹਨ। ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਗਾਤਾਰ ਚਾਈਨਾ ਡੋਰ ਦੀ ਵਿਕਰੀ ਖਿਲਾਫ ਦੁਕਾਨਾਂ ਤੇ ਚੈਕਿੰਗ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ, ਪਰ ਅਧਿਕਾਰੀ ਵੱਡੇ ਦੁਕਾਨਦਾਰਾਂ ਨੂੰ ਹੱਥ ਨਹੀਂ ਪਾਉਂਦੇ, ਜਿਸ ਕਾਰਨ ਇਸ ਖੂਨੀ ਡੋਰ ਦੀ ਵਿਕਰੀ ਰੁਕ ਨਹੀਂ ਰਹੀ ਹੈ। ਉਹਨਾਂ ਐਲਾਨ ਕੀਤਾ ਕਿ ਇਸ ਦੇ ਖਿਲਾਫ ਸ਼ਿਵ ਸੈਨਾ ਅਦਾਲਤ ਵਿੱਚ ਜਾਏਗੀ ਅਤੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਅਦਾਲਤ ਦੇ ਮਾਧਿਅਮ ਨਾਲ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸ਼ੰਕਰ ਜੀ ਕੀ ਜੈ, ਭੋਲੇਨਾਥ। ਐਕਚੁਅਲੀ ਕੱਲ੍ਹ ਮੇਰੇ ਨਾ ਕੋਈ WhatsApp ਦੇ ਉੱਪਰ ਮੇਰੇ ਕਿਸੇ ਅਧਿਕਾਰੀ ਨੇ ਇੱਕ ਲੈਟਰ ਭੇਜਿਆ ਸੀਗਾ, ਜਿਹਦੇ ਵਿੱਚ ਜਿਹੜੇ ਸਾਡੇ ਪ੍ਰਸ਼ਾਸਨ ਹੈ, DC office ਹੈ, ਉੱਥੋਂ ਇੱਕ ਪੱਤਰ ਜਾਰੀ ਹੋਇਆ, ਜਿਹਦੇ ਵਿੱਚ ਉਹਨਾਂ ਨੇ ਹਰ ਖੇਤਰ ਦੇ ਵਿੱਚ ਚਾਰ ਅਧਿਕਾਰੀਆਂ ਨੂੰ ਉਹਨਾਂ ਨੇ ਨੋਮੀਨੇਟ ਕੀਤਾ ਹੈ ਕਿ ਤੁਸੀਂ ਕਿਤੇ ਵੀ ਅਗਰ ਚਾਈਨਾ ਡੋਰ ਦੀ ਕਿਤੇ ਵਿਕਰੀ ਹੁੰਦੀ ਪਈ ਹੈ ਤੇ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਉਸ ਚੀਜ਼ ਨੂੰ ਚੈਕਿੰਗ ਕਰਨਾ ਤੁਹਾਡਾ ਅਧਿਕਾਰ ਹੋਏਗਾ। ਪਰੰਤੂ ਨਾਰਮਲੀ ਆਪਾਂ ਦੇਖਣ 'ਚ ਮਿਲਦਾ ਕਿ ਅਸੀਂ ਸਿਰਫ ਐਕਟਿਵਲੀ ਦੇਖਦੇ ਕਿਹਨੂੰ ਹੈ ਕਿ ਸਿਰਫ ਇੱਕ ਪੁਲਿਸ ਵਾਲੇ ਕਿਤੇ, ਉਹ ਵੀ ਦੋ ਚਾਰ ਪੁਲਿਸ ਵਾਲੇ ਕਿਤੇ ਸਾਨੂੰ ਦਿਖਦੇ ਨੇ, ਕਿਤੇ ਚਲੇ ਜਾਂਦੇ, ਕੁਝ ਏਰੀਆ 'ਚ ਚਲੇ ਜਾਂਦੇ ਨੇ ਤੇ ਉਹਦੀਆਂ ਫੋਟੋ ਸਵੇਰੇ ਅਖਬਾਰ 'ਚ ਜ਼ਰੂਰ ਦੇਖ ਲਈਦੀਆਂ, ਪਰ ਪ੍ਰੈਕਟੀਕਲੀ ਆਪਾਂ ਉਹਨਾਂ ਨੂੰ ਨਹੀਂ ਦੇਖਦੇ ਕਿ ਉਹਨਾਂ ਤੇ ਕੋਈ ਡੀਪਲੀ ਜਾ ਕੇ ਕੋਈ ਉਸ ਚੀਜ਼ ਦੀ ਕਾਰਵਾਈ ਕਰਦੇ ਨੇ। ਪਿਛਲੇ ਸਾਲ ਵੀ ਇੱਕ ਦੋ ਜਣਿਆਂ ਨੂੰ ਫੜਿਆ ਸੀਗਾ, ਲੇਕਿਨ ਉਹਦਾ ਕੀ ਸੁਧਾਰ ਹੈ ਕਿ ਉਹਦੇ ਬਾਵਜੂਦ ਵੀ ਕਿ ਸਾਰੀ ਇਸ ਤਰ੍ਹਾਂ ਹੀ ਚਾਈਨਾ ਡੋਰ ਜਿਹੜੀ ਹੈ ਵਿਕਦੀ ਪਈ ਹੈ, ਸਰੇਆਮ ਵਿਕਦੀ ਪਈ ਹੈ। ਰੀਸੈਂਟਲੀ ਕੁਝ ਘਟਨਾਵਾਂ ਦੇਖਣ ਨੂੰ ਮਿਲੀਆਂ, ਜਿਹਦੇ ਵਿੱਚ ਕਈ ਲੋਕੀ ਜ਼ਖਮੀ ਹੋਏ ਨੇ, ਬੜੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਔਰ ਬੜੀ ਮੁਸ਼ਕਲ ਉਹਨਾਂ ਦੀ ਜਾਨ ਬਚੀ ਹੈ। ਸੋ ਇਹ ਜਿਹੜਾ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਇਹ ਸੀਗਾ ਕਿ ਅਸੀਂ ਦੁਕਾਨਦਾਰਾਂ ਨੂੰ ਤੇ ਟਾਰਗੇਟ ਕਰਦੇ ਹਾਂ, ਪਰ ਅਸਲੀ ਜ਼ਿੰਮੇਦਾਰ ਅਧਿਕਾਰੀ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰਦੇ। ਇਸ ਲਈ ਅਗਰ ਕਿਸੇ ਵੀ ਖੇਤਰ, not even Gurdaspur ਮੈਂ ਕਹਿ ਰਿਹਾ, ਇਹ ਪੂਰੇ ਜ਼ਿਲ੍ਹੇ ਦੇ ਵਿੱਚ ਔਰ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਨੂੰ ਲੈ ਕੇ ਜਾਇਆ ਜਾਏਗਾ ਕਿ ਕਿਸੇ ਵੀ ਖੇਤਰ ਦੇ ਵਿੱਚ, ਉਹਦੇ ਵਿੱਚ ਜਦੋਂ ਵੀ ਕੋਈ ਜ਼ਖਮੀ ਹੋਏਗਾ ਜਾਂ ਕਿਸੇ ਦੀ ਕੋਈ ਜਾਨ ਚਲੀ ਜਾਏਗੀ, ਤੇ ਜੋ ਧਾਰਾ ਬਣਦੀਆਂ ਵਾ ਉਹਦੇ ਅਕੋਰਡਿੰਗ ਜੇ ਜਾਨ ਚਲੀ ਜਾਂਦੀ ਹੈ ਤਾਂ 302 ਲਵਾਵਾਂਗੇ, ਜੋ ਵੀ ਮਤਲਬ ਕਿ ਰੀਸੈਂਟਲੀ ਜੋ ਚੇਂਜਸ ਹੋਇਆ, ਕਾਨੂੰਨ ਚੇਂਜ ਹੋਇਆ ਉਹਦੇ ਅਕੋਰਡਿੰਗ। ਔਰ ਜੇ ਕੋਈ ਬਾਕੀ ਅਟੈਂਪਟ ਟੂ ਮਰਡਰ ਦੇ ਵੀ ਉਹ 'ਚ ਲਗਵਾਵਾਂਗੇ ਔਰ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਵਾਵਾਂਗੇ, ਚਾਹੇ ਉਹਦੇ ਵਾਸਤੇ ਫਿਰ ਸਾਨੂੰ ਸ਼ਿਵ ਸੈਨਾ ਵਾਲਿਆਂ ਨੂੰ ਧਰਨੇ ਲਾ ਕੇ ਚੌਂਕਾਂ ਦੇ ਵਿੱਚ ਨਾ ਬਹਿਣਾ ਪਵੇ। ਇਹਨਾਂ ਅਧਿਕਾਰੀਆਂ ਨੂੰ ਅਸੀਂ ਹੁਣ ਨਹੀਂ ਛੱਡਾਂਗੇ, ਇਹਨਾਂ ਨੂੰ ਕੋਰਟਾਂ ਦੇ ਵਿੱਚ ਘਸੀਟਾਂਗੇ। ਜੈ ਸ਼ੰਕਰ।